ਉਸ ਸਮੇਂ ਉਹ ਜਲਾਦ ਜਿਹੜਾ ਸੀ ਭਾਈ ਮਨੀ ਸਾਹਿਬ ਜੀ ਨੂੰ ਕਹਿਣ ਲੱਗਾ ਵੀ ਤੁਹਾਡੀ ਅਲੀ ਜ਼ਿੰਦਗੀ ਜਿਹੜੀ ਹੈ ਉਹ ਤੁਹਾਨੂੰ ਪਿਆਰੀ ਨਹੀਂ, ਤੇ ਇਹਨੂੰ ਤੁਸੀਂ ਅਜਾਈ ਬਹੁਤੀ ਸੰਸਾਰ ਦੇ ਉਤੋਂ ਗਵਾ ਰਹੇ ਜੇ। ਤੇ ਬਾਣੀ ਵਿੱਚ ਲਿਖਿਆ ਹੈ, ਕਬੀਰ ਮਾਨਸ ਜਨਮ ਦੁਰਲਭ ਹੈ, ਹੋਏ ਨਾ ਬਾਰੈ ਬਾਰ, ਜੋ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਤੇ ਉਸ ਸਮੇਂ ਭਾਈ ਮਨੀ ਸਿੰਘ ਸਾਹਿਬ ਜੀ ਕਹਿਣ ਲੱਗੇ, ਜੇ ਗੁਰੂ ਵਾਲੇ ਹੋ ਕਰਕੇ ਜਾਈਏ, ਗੁਰੂ ਦਾ ਹੁਕਮ ਮੰਨ ਕਰਕੇ ਜਾਈਏ, ਤੇ ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਨੈ ਸਗਲ ਵਸ ਤਾ ਕੈ ਜਾਗਾ ਸਤਿਗੁਰ ਪੂਰਾ। ਸੋ ਖਾਲਸਾ ਜੀ ਜਲਾਦ ਨੇ ਆਪਣਾ ਟੋਕਾ ਜਿਹੜਾ ਸੀ ਭਾਈ ਸਾਹਿਬ ਜੀ ਦਾ ਬੰਦ ਬੰਦ ਕੱਟਣ ਵਾਸਤੇ ਜਦੋਂ ਗੁੱਟ ਦੇ ਉੱਤੇ ਰੱਖਿਆ, ਭਾਈ ਮਨੀ ਸਿੰਘ ਸਾਹਿਬ ਜੀ ਕਹਿਣ ਲੱਗੇ, ਇਹ ਜਲਾਦਾ, ਤੈਨੂੰ ਹੁਕਮ ਆ ਬੰਦ ਬੰਦ ਕੱਟਣ ਦਾ, ਮੈਨੂੰ ਹੁਕਮ ਹੋਇਆ ਹੈ ਬੰਦ ਬੰਦ ਕਟਵਾਉਣ ਦਾ। ਆ ਸਰੀਰ ਦੇ ਜਿਹੜੇ ਆ ਨਾ 15 ਬੰਦ ਜਿਹੜੇ ਆ, ਇਹਨਾਂ ਨੂੰ ਛੱਡ ਕਰਕੇ 16ਵੇਂ ਬੰਦ ਤੋਂ ਗੁੱਟ ਤੋਂ ਕੱਟਣ ਲੱਗਾ। ਪਹਿਲਾਂ ਉਂਗਲ ਤੋਂ ਲੱਗ ਚਾਰੇ ਉਂਗਲਾਂ ਦਾ ਜਿਹੜਾ ਇੱਕ ਇੱਕ ਬੰਦ ਆ ਨਾ, ਇੱਕ ਇੱਕ ਪੋਟਾ ਕੱਟ, ਫਿਰ ਗੁੱਟ ਦੇ ਉੱਤੇ ਪਹੁੰਚੀ। ਇਸੇ ਤਰ੍ਹਾਂ ਖਾਲਸਾ ਜੀ ਭਾਈ ਸਾਹਿਬ ਜੀ ਅਡੋਲ ਬੈਠੇ ਨੇ, ਜਪਜੀ ਸਾਹਿਬ ਜੀ ਦਾ ਪਾਠ ਕਰਨ ਲੱਗ ਪਏ ਨੇ। ਜਲਾਦ ਨੇ ਟੋਕਾ ਚਲਾਇਆ, ਉਂਗਲਾਂ ਦਾ ਇੱਕ ਇੱਕ ਬੰਦ ਕੱਟਣਾ ਸ਼ੁਰੂ ਕਰ ਦਿੱਤਾ। ਗੁੱਟ ਕੱਟਿਆ ਗਿਆ, ਅਰਕ ਤੋਂ ਕੱਟਿਆ ਗਿਆ, ਫਿਰ ਆ ਮੋਢੇ ਤੋਂ ਕੱਟਿਆ ਗਿਆ, ਫਿਰ ਜਿਹੜਾ ਦੂਜਾ ਹੱਥ ਆ ਨਾ, ਇਹਨੂੰ ਪੋਟਾ ਪੋਟਾ ਕਰਕੇ ਕੱਟਿਆ ਗਿਆ, ਗੁੱਟ ਤੋਂ, ਅਰਕ ਤੋਂ, ਮੋਢੇ ਤੋਂ। ਫਿਰ ਆ ਪੈਰਾਂ ਦੀਆਂ ਜਿਹੜੀਆਂ ਉਂਗਲਾਂ ਨੇ, ਇਹਨਾਂ ਨੂੰ ਪੋਟਾ ਪੋਟਾ ਕਰਕੇ ਕੱਟਿਆ ਗਿਆ, ਫਿਰ ਗਿੱਟੇ ਤੋਂ, ਗੋਡੇ ਤੋਂ, ਪੱਟਾਂ ਤੋਂ। ਇਹਦੇ ਤੋਂ ਬਾਅਦ ਖਾਲਸਾ ਜੀ ਭਾਈ ਸਾਹਿਬ ਜੀ ਦਾ ਸੀਸ ਜਿਹੜਾ ਸੀ ਉਹ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਗਿਆ। ਭਾਵੇਂ ਟੋਟੇ ਟੋਟੇ ਹੋ ਕਰਕੇ ਭਾਈ ਮਨੀ ਸਿੰਘ ਸਾਹਿਬ ਜੀ ਉਹ ਧਰਤੀ ਦੇ ਉੱਤੇ ਪਏ ਨੇ, ਪਰ ਉਹਨਾਂ ਵਿੱਚੋਂ ਖਾਲਸਾ ਜੀ ਆਵਾਜ਼ ਆ ਰਹੀ ਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।